ਸਤਿ ਸ੍ਰੀ ਅਕਾਲ ਜੀ ਸਾਰੇ, ਉਰੇ ਆ ਜਾ ਨੇੜੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਇਹ 'ਚ ਐਂ ਦੱਸਿਓ ਵੀ ਜਿਹੜੀ ਆ ਉੱਪਰੋਂ ਮੱਚੀ ਵੀ ਆ ਨਾ ਜੀਰੀ, ਮੈਂ ਕਈ ਵੀਡੀਓ ਦੇਖੇ ਨੇ, ਆਪਣੇ ਆਲੇ ਦੁਆਲੇ ਵੀ ਦੇਖੀ ਆ। ਸ਼ਾਇਦ ਇਹ ਲੋ ਕਰਕੇ ਆ, ਪਤਾ ਨਹੀਂ ਕੀ ਕਾਰਨ ਕਰਕੇ ਆ, ਉੱਪਰੋਂ ਨਾ ਇਹ ਟੂਸੇ, ਚਾਹੇ ਗਰਮੀ ਕਰਕੇ ਆ। ਇਹ ਆਹ ਦਿਖਾਉਣੇ ਆ, ਇਹ ਐਂ ਟੂਸੇ ਬਹੁਤ ਮੱਚੇ ਹੋਏ ਨੇ। ਕਮੈਂਟ ਕਰਕੇ ਜਿਹੜੇ ਖੇਤੀ ਕਰਨ ਵਾਲੇ ਵੀਰ ਸਹੀ ਜਾਣਕਾਰੀ ਦੱਸਿਓ ਵੀ ਐਂ ਆ ਟੂਸੇ ਸੁੱਕੇ ਵੇ ਕਾਹਤੋਂ ਆ ਉੱਤੋਂ, ਤੇ ਸ਼ਾਇਦ ਜਾਂ ਤਾਂ ਲੋ ਕਰਕੇ ਮੱਚ ਗਏ। ਐਂ ਦਿਖਾ ਦੇ ਕੋਲ ਕਰਕੇ।
ਲੈ ਲੈ ਵੀਰੇ।
ਮੈਂ ਹੋਰ ਪੱਟ ਕੇ ਦਿਖਾਉਣਾ। ਸ਼ਾਇਦ ਜਾਂ ਤਾਂ ਲੋ ਕਰਕੇ ਹੋ ਗਿਆ ਹਨਾ। ਤੇ ਤੂੰ ਮੈਨੂੰ ਕੱਲ੍ਹ ਕਿਹਾ ਸੀ ਨਾ।
ਆਖਿਆ ਵੀਰੇ ਮੈਂ, ਆਖਿਆ।
ਮੱਚੀ ਵੀ ਆ। ਜਾਂ ਤਾਂ ਗਰਮੀ ਨਾਲ ਗਰਮੈਸ਼।
ਗਰਮੈਸ਼ ਨਾਲ ਹੋਊਗਾ।
ਆ ਦਿਖਾ ਦੇ। ਐਂ ਟੂਸੇ ਉੱਤੋਂ ਸਾਰੇ ਸੁੱਕੇ ਪਏ ਨੇ ਵਿੱਚ। ਆ ਜਿਵੇਂ ਦੱਗੀਆਂ ਜਿਹੀਆਂ ਨੇ, ਬਾਹਲੀ ਵੀ ਨਹੀਂ ਹੈਗੀ। ਇਹ ਕਾਰਨ ਕੀ ਹੈ ਸਾਰੇ ਵੀ ਕਿਸਾਨ ਭਰਾ ਤੇ ਆਪਣੀ ਵੀਡੀਓ ਸ਼ੇਅਰ ਵੀ ਕਰਿਓ ਤੇ ਦੱਸਿਓ ਵੀ ਇਹ ਕਾਰਨ ਕੀ ਹੈ, ਵੀ ਲੋ ਕਰਕੇ ਹੋਇਆ ਵਾ, ਵੀ ਜਿਹੜੀ ਜ਼ਿਆਦਾ ਗਰਮੀ ਪੈ ਗਈ ਉਹਦੇ ਕਾਰਨ ਆ, ਜਾਂ ਕੋਈ ਹਨੇਰੀ ਆਈ ਆ ਉਹਦਾ ਕਾਰਨ ਆ। ਇਹਦੇ ਬਾਰੇ ਜਰੂਰ ਕਮੈਂਟ ਕਰਕੇ ਦੱਸਿਓ। ਧੰਨਵਾਦ।